ਸਰਦਾਰ ਹਰਦਿਆਲ ਸਿੰਘ ਕੰਬੋਜ ਸਾਬਕਾ ਐਮ ਐਲ ਏ, ਉਹਨਾਂ ਨੇ ਕਬਜ਼ਾ ਛਡਾਇਆ ਸੀ ਜ਼ਮੀਨ ਦਾ ਉਹਨਾਂ ਲੋਕਾਂ ਤੋਂ ਜਿਹੜੇ ਮਾਫੀਆ, ਭੂਮੀ ਮਾਫੀਆ ਸੀ। ਅੱਜ ਫੇਰ ਦੁਬਾਰਾ ਉਹ ਭੂਮੀ ਮਾਫੀਆ ਪੈਦਾ ਹੋ ਗਏ, ਜਿਨ੍ਹਾਂ ਨੇ ਗਰਦੌਰੀ ਆਪਣੇ ਨਾਂ ਕਰਾ ਲਈ, ਪਰ ਉਹਨਾਂ ਨੂੰ ਭੁਲੇਖਾ ਏ ਜਾਂ ਸਰਕਾਰ ਨੂੰ ਭੁਲੇਖਾ ਏ, ਬਿਲਕੁਲ ਹੀ ਬਨੂੜ ਦੀ ਜਾਇਦਾਦ ਹੈ, ਅਸੀਂ ਕਿਸੇ ਦੇ ਹੱਥ ਨਹੀਂ ਜਾਣ
ਵੱਲੋਂ ਇਹਨਾਂ ਵੱਲੋਂ ਇੱਕ ਜਵਾਬ ਮੰਗਦਾ ਮੈਂ ਉਹਨਾਂ ਤੋਂ, ਜਿਹੜੀ ਇੱਥੇ ਦੀ ਐਮਐਲਏ ਆ, ਵੀ ਤੂੰ ਤਾਂ ਕਿਹਾ ਕਰਦੀ ਸੀ ਕਿ ਐਮਐਲਏ ਤੋਂ ਬਿਨਾਂ ਤਾਂ ਚੱਪਲ ਚੋਰੀ ਨਹੀਂ ਹੋ ਸਕਦੀ, ਤੇ ਚੱਪਲ ਨਹੀਂ ਚੋਰੀ ਹੋ ਸਕਦੀ ਤਾਂ ਮੈਨੂੰ ਇਸ ਗੱਲ ਦਾ ਜਵਾਬ ਦੇ ਕਿ ਜਿਹੜੇ ਬਨੂੜ ਦੇ ਵਿੱਚ ਅਸੀਂ ਇੱਥੇ ਪੈਸਾ ਲੈ ਕੇ ਆਇਆ ਸੀਗਾ ਮੈਂ ਕਮਿਊਨਿਟੀ ਸੈਂਟਰ ਬਣਾ ਕੇ ਦੇਣ ਦੇ ਲਈ, ਉਹ ਕਿਉਂ ਵਾਪਸ ਗਿਆ? ਅੱਜ ਰਾਜਪੁਰੇ ਦਾ ਸੱਤ ਕਰੋੜ ਰੁਪਇਆ ਇੰਪਰੂਵਮੈਂਟ ਟਰਸਟ ਦਾ ਕਿਉਂ ਵਾਪਸ ਗਿਆ? ਅੱਜ ਗਿਆਰਾਂ ਕਰੋੜ ਰੁਪਇਆ ਜਿਹੜਾ ਮੈਂ ਬੀਐਮਐਲ ਤੋਂ ਪਾਣੀ ਚੁਕਾ ਕੇ ਪੂਰੇ ਰਾਜਪੁਰਾ ਸ਼ਹਿਰ ਨੂੰ ਮੈਂ ਦੇਣਾ ਸੀਗਾ ਉਹ, ਤੇ ਉਹ ਪੈਸਾ ਕਿੱਥੇ ਗਿਆ? ਅੱਜ ਪੰਦਰਾਂ ਸੋਲਾਂ ਕਰੋੜ ਰੁਪਇਆ ਉਹ ਪਿੰਡਾਂ ਦਾ ਜਿਹੜਾ ਵਿਕਾਸ ਲਈ ਮੈਂ ਲਿਆ ਕੇ ਦਿੱਤਾ ਸੀ, ਉਹ ਕਿਉਂ ਵਾਪਸ ਅਤੇ ਕਿੱਥੇ ਗਿਆ? ਤੇ ਸਾਡੇ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਰੁਕੀ ਆ ਉਹਦੇ ਕਰਕੇ, ਮਤਲਬ ਕਹਿਣ ਦਾ ਵੀ ਉਹਦੇ ਕਸੂਰਵਾਰ ਜੇ ਅੱਜ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਉਰੇ ਤੇ ਉਰੇ ਦੀ ਮੌਜੂਦਾ ਐਮਐਲਏ ਆ। ਇਸ ਜ਼ਮੀਨ ਨੂੰ ਹਥਿਆਣ ਦੇ ਲਈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਇੱਥੇ ਦੀ ਐਮਐਲਏ ਜ਼ਿੰਮੇਵਾਰ ਹੈ ਅਤੇ ਉਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਜ਼ਮੀਨ ਨਹੀਂ ਜਾ ਸਕਦੀ ਬਨੂੜ ਦੀ।
ਤਹਿਸੀਲਦਾਰ ਉੱਥੇ ਕੋਈ ਕਰਕੇ ਇਹਨਾਂ ਨੇ ਵਿੱਚੋਂ ਅੰਦਰੋਂ ਪੇਪਰ ਚੇਂਜ ਕੀਤੇ ਹੈ। ਉਹ ਜਦੋਂ ਹੀ ਸਾਡੇ ਨਿਗਾਹ 'ਚ ਮੁੱਦਾ ਆਇਆ, ਅਸੀਂ ਨਾਲ ਦੀ ਨਾਲ ਸੀਐਮ ਸਾਹਿਬ ਨੂੰ ਕਿਹਾ। ਸੀਐਮ ਸਾਹਿਬ ਨੇ ਡੀਸੀ ਮੋਹਾਲੀ ਨੂੰ ਆਰਡਰ ਦਿੱਤੇ ਆ, ਉਹਦੀ ਪੂਰੀ ਇਨਕੁਆਇਰੀ ਚੱਲ ਰਹੀ ਹੈ। ਕੋਈ ਵੀ ਦੋਸ਼ੀ ਉਹ 'ਚੋਂ ਬਖਸ਼ਿਆ ਨਹੀਂ ਜਾਊਗਾ ਜਿਨ੍ਹਾਂ ਨੇ ਕੋਈ ਪੇਪਰਾਂ ਨਾਲ ਜਾਂ ਸਰਕਾਰੀ ਕਾਗਜ਼ਾਂ ਨਾਲ ਕੋਈ ਛੇੜਛਾੜ ਕੀਤੀ ਹੈ। ਮੈਂ ਭਰੋਸਾ ਦਵਾਨੀ ਹਾਂ ਕਿ ਜਿਹੜੀ ਜ਼ਮੀਨ ਸਰਕਾਰੀ ਹੈ, ਲੋਕਾਂ ਦੀ ਜ਼ਮੀਨ ਹੈ, ਸਰ ਕਮੇਟੀ ਦੀ ਜ਼ਮੀਨ ਹੈ, ਉਹ ਕਿਸੇ ਕੋਲੇ ਨਹੀਂ ਜਾਊਗੀ, ਕੋਈ ਉੱਥੇ ਠੱਗੀਬਾਜ਼ੀ ਨਹੀਂ ਹੋਊਗੀ। ਔਰ ਪੁਰਾਣੇ ਵਿਧਾਇਕ ਸਾਹਿਬ ਨੂੰ ਵੀ ਮੈਂ ਇੱਕ ਗੱਲ ਕਹਿਨੀ ਆ ਵੀ ਤੁਸੀਂ ਜਾ ਕੇ ਉੱਥੇ ਬੋਲੇ, ਮੈਨੂੰ ਬੜਾ ਅੱਛਾ ਲੱਗਿਆ ਕਿ ਚਲੋ ਤੁਸੀਂ ਉੱਠੇ ਜਾਗੇ ਤਾਂ ਸਹੀ, ਪਰ ਇੱਕ ਗੱਲ ਦੱਸੋ ਵੀ ਤੁਸੀਂ ਉੱਥੇ ਅੱਜ ਤੱਕ ਕੀਤਾ ਕੀ ਹੈ? ਫਿਰ ਉਹ ਕਹਿੰਦੇ ਆ ਜੀ ਇੰਪਰੂਵਮੈਂਟ ਟਰਸਟ ਦਾ ਸੱਤ ਕਰੋੜ ਰੁਪਈਆ ਵਾਪਸ ਚਲਾ ਗਿਆ। ਮੈਂ ਕੱਲ੍ਹ ਉਹਨਾਂ ਦਾ ਸਾਰਾ ਸੁਣ ਰਹੀ ਸੀ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਤੁਹਾਨੂੰ ਸ਼ਾਇਦ ਜਾਂ ਤਾਂ ਨੌਲੇਜ ਨਹੀਂ ਹੈ ਪੂਰੀ, ਜਾਂ ਤਾਂ ਨੌਲੇਜ ਲੈ ਕੇ ਬੈਠਿਆ ਕਰੋ। ਇੰਪਰੂਵਮੈਂਟ ਟਰਸਟ ਜਿਹੜੀਆਂ ਘਾਟੇ 'ਚ ਚੱਲ ਰਹੀਆਂ ਸੀ, ਉਹ ਕਮੇਟੀ 'ਚ ਮਰਜ ਹੋ ਗਈਆਂ, ਉਹ ਪੈਸਾ ਕਮੇਟੀ 'ਚ ਆ ਗਿਆ, ਉਹ ਪੈਸਾ ਕਿਤੇ ਨਹੀਂ ਗਿਆ। ਲੋਕਾਂ ਨੂੰ ਮਿਸਗਾਈਡ ਨਾ ਕਰੋ।
ਤਾਂ ਜਿਹੜੇ ਲੋਕ ਅੱਜ ਕਿਹਾ ਕਰਦੇ ਸੀ ਕਿ ਅਸੀਂ ਇਮਾਨਦਾਰੀ ਦੇ ਪਟੇ ਪਾਏ ਹੋਏ ਆ ਗਲਾਂ 'ਚ, ਇੱਕ ਇਮਾਨਦਾਰ ਦਾ ਸ਼ਬਦ ਹੁੰਦਾ, ਇਹ ਨਵਾਂ ਸ਼ਬਦ ਘੜ ਕੇ ਲਿਆਏ ਕਿ ਕੱਟੜ ਇਮਾਨਦਾਰ। ਉਹ ਕੱਟੜ ਇਮਾਨਦਾਰਾਂ ਦੀ ਸਰਕਾਰ 'ਚ ਇਹ ਇੱਕ ਸੌ ਛਪੰਜਾ ਵਿੱਘੇ ਜ਼ਮੀਨ ਜਿਹੜੀ ਹੈਗੀ ਆ।
ਜਗ੍ਹਾ ਹੈਗੀ ਹੈ, ਕਮੇਟੀ ਦੀ ਜਗ੍ਹਾ ਹੈਗੀ, ਉਹ ਮਿਊਨਿਸਪੈਲਿਟੀ ਕੋਲ ਹੀ ਰਹੂਗੀ। ਇਹਨਾਂ ਦਾ ਤਾਂ ਉਹ ਗੱਲ ਹੈ ਵੀ ਚੋਰ ਮਚਾਏ ਸ਼ੋਰ। ਮੈਨੂੰ ਲੱਗਦਾ ਇਹਨਾਂ ਨੂੰ ਬੈਠਿਆਂ ਨੂੰ ਨਾ ਆਪਦੀਆਂ ਗੱਲਾਂ ਯਾਦ ਆਈ ਜਾਂਦੀਆਂ ਵੀ ਅਸੀਂ ਜ਼ਮੀਨਾਂ ਤੇ ਕਬਜ਼ੇ ਕੀਤੇ, ਅਸੀਂ ਉੱਥੇ ਕਬਜ਼ੇ ਕੀਤੇ। ਇਹਨਾਂ ਨੂੰ ਉਹ ਚੀਜ਼ਾਂ ਯਾਦ ਆਈ ਜਾਂਦੀਆਂ, ਉਹ ਵਿਚਾਰੇ ਆਪਦਾ ਸੁਪਨਿਆਂ 'ਚ ਦੇਖਦੇ ਵੀ ਬੈਠੇ ਜਾਗਦੇ ਵੀ ਉਹੀ ਚੀਜ਼ਾਂ ਬੋਲੀ।
ਬੀਤੇ ਦਿਨ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਵੱਲੋਂ ਇੱਕ ਨਿੱਜੀ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਬਨੂੜ ਨਗਰ ਕੌਂਸਲ ਦੇ ਵੱਲੋਂ ਬਹੁ ਕਰੋੜੀ ਜ਼ਮੀਨ ਦੀ ਤਬਦੀਲ ਹੋਈ ਗਿਰਦਾਵਰੀ ਦੀ ਵਿਜੀਲੈਂਸ, ਡੀਸੀ ਮੋਹਾਲੀ ਤੇ ਐਸਐਸਪੀ ਪਟਿਆਲਾ ਨੂੰ ਲਿਖਤੀ ਸ਼ਿਕਾਇਤ ਕਰਕੇ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਗਈ ਹੈ। ਇਸ ਦੇ ਵਿੱਚ ਨਗਰ ਕੌਂਸਲ ਪ੍ਰਧਾਨ ਜਗਤਾਰ ਸਿੰਘ ਕੰਬੋਜ ਨੇ ਸਰਬਸੰਮਤੀ ਦੇ ਨਾਲ ਮਤਾ ਪਾਸ ਕਰਕੇ ਭੇਜੀ ਲਿਖਤੀ ਸ਼ਿਕਾਇਤ ਦੇ ਹਵਾਲੇ ਦੇ ਨਾਲ ਦੱਸਿਆ ਕਿ ਕੌਂਸਲ ਦੀ ਇੱਕ ਸੌ ਛਪੰਜਾ ਵਿੱਘੇ ਜ਼ਮੀਨ, ਜਿਸ ਨੂੰ ਹਰ ਸਾਲ ਚਕੱਤੇ ਦਿੱਤਾ ਜਾ ਰਿਹਾ ਹੈ ਅਤੇ ਇਸ ਜ਼ਮੀਨ ਦੀ ਗਿਰਦਾਵਰੀ ਜਗਤਾਰ ਸਿੰਘ ਪੁੱਤਰ ਅਮਰ ਸਿੰਘ ਨੇ ਆਪਣੇ ਨਾਂ ਕਰਵਾ ਲਈ ਹੈ। ਉਹਨਾਂ ਇਹ ਵੀ ਦੱਸਿਆ ਕਿ ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਕੌਂਸਲ ਦੇ ਚੌਕੀਦਾਰ ਗੁਰਵਿੰਦਰ ਸਿੰਘ ਬਨੂੜ ਨੇ ਕੌਂਸਲ ਪ੍ਰਧਾਨ ਨੂੰ ਦੱਸਿਆ ਕਿ ਇਹ ਜ਼ਮੀਨ ਕਮੇਟੀ ਦੀ ਨਹੀਂ, ਕਿਸੇ ਪ੍ਰਾਈਵੇਟ ਵਿਅਕਤੀ ਦੀ ਹੈ। ਇਸ ਮੌਕੇ ਕੌਂਸਲ ਦੇ ਕਾਰਜ ਸਾਧਕ ਅਫਸਰ ਵਰਿੰਦਰ ਕੁਮਾਰ ਜੈਨ ਨੇ ਸੰਪਰਕ ਕਰਨ ਤੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਲੋਕਲ ਬਾਡੀ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਜਾਣੂ ਕਰਵਾਇਆ ਗਿਆ ਅਤੇ ਉੱਚ ਪੱਧਰੀ ਜਾਂਚ ਦੇ ਲਈ ਲਿਖਤੀ ਸ਼ਿਕਾਇਤਾਂ ਭੇਜ ਦਿੱਤੀਆਂ ਗਈਆਂ ਨੇ। ਜ਼ਮੀਨ ਦੀ ਗਿਰਦਾਵਰੀ ਕਰਵਾਉਣ ਵਾਲੇ ਜਗਤਾਰ ਚੰਦ ਨੇ ਫੋਨ ਤੇ ਦੱਸਿਆ ਕਿ ਇਹ ਸਾਰਾ ਕੰਮ ਉਹਨਾਂ ਨਿਯਮਾਂ ਦੇ ਅਨੁਸਾਰ ਕਰਵਾਇਆ ਤੇ ਉਹਨਾਂ ਜ਼ਮੀਨ ਤੇ ਆਪਣਾ ਕਬਜ਼ਾ ਹੋਣ ਦੀ ਗੱਲ ਵੀ ਆਖੀ ਹੈ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਜਦੋਂ ਇਸ ਦੇ ਬਾਰੇ ਵਿੱਚ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਜ਼ਮੀਨ ਨਗਰ ਕੌਂਸਲ ਹੀ ਠੇਕੇ ਤੇ ਦਿੰਦਾ ਸੀ ਅਤੇ ਕੁਝ ਲੋਕਾਂ ਨੇ ਇਸ ਨੂੰ ਕੋਈ ਜਾਲਸਾਜ਼ੀ ਕਰਕੇ ਹੀ ਅੰਦਰੋਂ ਪੇਪਰ ਚੇਂਜ ਕੀਤੇ ਸੀ। ਉਹ ਜਦੋਂ ਇਹ ਮੁੱਦਾ ਸਾਡੇ ਧਿਆਨ ਦੇ ਵਿੱਚ ਆਇਆ ਤਾਂ ਅਸੀਂ ਨਾਲ ਦੀ ਨਾਲ ਸੀਐਮ ਸਾਹਿਬ ਨੂੰ ਜਾਣੂ ਕਰਵਾਇਆ।
ਅਤੇ ਸੀਐਮ ਸਾਹਿਬ ਨੇ ਡੀਸੀ ਮੋਹਾਲੀ ਨੂੰ ਆਰਡਰ ਕੀਤੇ ਕਿ ਇਸ ਦੀ ਪੂਰੀ ਜਾਂਚ ਕੀਤੀ ਜਾਵੇ। ਉਹਨਾਂ ਕਿਹਾ ਕਿ ਪੁਰਾਣੇ ਵਿਧਾਇਕ ਸਾਹਿਬ ਨੂੰ ਵੀ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਜਾ ਕੇ ਉੱਥੇ ਬੋਲੇ, ਮੈਨੂੰ ਬੜਾ ਚੰਗਾ ਲੱਗਿਆ ਕਿ ਚਲੋ ਤੁਸੀਂ ਜਾਗੇ ਤਾਂ ਸਹੀ, ਪਰ ਇੱਕ ਗੱਲ ਦੱਸੋ ਕਿ ਤੁਸੀਂ ਉੱਥੇ ਅੱਜ ਤੱਕ ਕੀਤਾ ਕੀ ਹੈ? ਉਹ ਕਹਿੰਦੇ ਆ ਕਿ ਇੰਪਰੂਵਮੈਂਟ ਟਰਸਟ ਦਾ ਪੈਸਾ ਵਾਪਿਸ ਚਲਾ ਗਿਆ, ਪਰ ਮੈਂ ਪੁਰਾਣੇ ਵਿਧਾਇਕ ਸਾਹਿਬ ਨੂੰ ਦੱਸਣਾ ਚਾਹੁੰਦੀ ਹਾਂ ਕਿ ਇੰਪਰੂਵਮੈਂਟ ਟਰਸਟ ਕਮੇਟੀ ਦੇ ਵਿੱਚ ਮਰਜ ਹੋ ਗਏ ਨੇ ਅਤੇ ਉਹ ਪੈਸਾ ਕਿਤੇ ਵੀ ਨਹੀਂ ਗਿਆ, ਉਹ ਕਮੇਟੀ ਦੇ ਵਿੱਚ ਪਿਆ ਜੋ ਲੋਕਾਂ ਦੇ ਕੰਮ ਦੇ ਵਿੱਚ ਲਿਆਂਦਾ ਜਾਵੇਗਾ। ਇਸ ਮੌਕੇ ਬੋਲਦੇ ਹੋਏ ਉਹਨਾਂ ਇਹ ਵੀ ਕਿਹਾ ਕਿ ਚੋਰ ਮਚਾਏ ਸ਼ੋਰ, ਤਾਂ ਮੈਨੂੰ ਲੱਗਦਾ ਹੈ ਕਿ ਇਹਨਾਂ ਆਪਣੇ ਵੱਲੋਂ ਕੀਤੇ ਜ਼ਮੀਨਾਂ ਤੇ ਕਬਜ਼ੇ ਯਾਦ ਆ ਜਾਂਦੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਅੱਗੇ ਕੀ ਕੁਝ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ।
ਤੁਹਾਡੇ ਚੇਤੇ ਹੋਏਗਾ ਕਿ ਜਦੋਂ ਪੰਜਾਬ ਦੇ ਅੰਦਰ ਦੋ ਹਜ਼ਾਰ ਸਤਾਰਾਂ 'ਚ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਸੀ, ਤਾਂ ਸਰਕਾਰ ਬਣਦੇ ਹੀ ਜਿਹੜੀ ਆਪਾਂ ਖਰੜ ਰੋਡ ਦੇ ਉੱਤੇ ਇੱਕ ਸੌ ਛਪੰਜਾ ਵਿੱਘੇ ਜਿਹੜੀ ਜ਼ਮੀਨ ਸੀ, ਉਹਦਾ ਆਪਾਂ ਨੇ ਜਿਹੜਾ ਉਹ ਕਬਜ਼ਾ ਜਿਹੜਾ ਹਾਸਲ ਕੀਤਾ ਸੀਗਾ। ਮੈਂ ਖੁਦ ਮਤਲਬ ਕਿ ਮੌਕੇ ਤੇ ਆ ਕੇ ਸਾਰੇ ਜਿੰਨੇ ਵੀ ਅਧਿਕਾਰੀ ਸੀ ਤੇ ਉਹਨਾਂ ਨੂੰ ਨਾਲ ਲੈ ਕੇ ਆਪਾਂ ਨੇ ਜਿਹੜਾ ਇਹ ਬਨੂੜ ਨਿਵਾਸੀਆਂ ਨੂੰ ਇੱਕ ਸੌ ਛਪੰਜਾ ਵਿੱਘੇ ਜ਼ਮੀਨ ਜਿਹੜੀ ਉਹ ਲੈ ਕੇ ਦਿੱਤੀ ਸੀ, ਅਤੇ ਜਿਹਦੀ ਲਗਭਗ ਇਹ ਜਿਹੜਾ ਡਿਸੀਜਨ ਸੀ ਹਾਈ ਕੋਰਟ ਦੇ ਆਦੇਸ਼ਾਂ ਤੇ ਡਿਸਟ੍ਰਿਕਟ ਕਲੈਕਟਰ ਨੇ ਜਿਹੜਾ civil court sorry civil court ਨੇ ਐਗਜ਼ੀਕਿਊਟ ਕੀਤਾ ਸੀਗਾ ਇਹ ਡਿਸੀਜਨ, ਅਤੇ ਜਿਹੜੇ ਵਾਰੰਟ ਆਫ ਪੋਜੈਸ਼ਨ ਲੈ ਕੇ ਆਪਾਂ ਨੇ ਇਹ ਜਿਹਨੂੰ ਜਿਹਦਾ ਅੱਠ ਲੱਖ ਰੁਪਈਆ ਠੇਕਾ ਮਿਊਨਿਸਪਲ ਕੌਂਸਲ ਨੂੰ ਆਇਆ ਸੀ, ਅੱਠ ਲੱਖ ਛੇ ਹਜ਼ਾਰ ਰੁਪਇਆ ਦੋ ਹਜ਼ਾਰ ਉੱਨੀ ਚ, ਸੌਰੀ ਸਤਾਰਾਂ ਚ, ਦੋ ਹਜ਼ਾਰ ਉੱਨੀ ਚ ਜਿਹੜੀ ਇਹਦੀ ਬੋਲੀ ਹੋਈ, ਦੋ ਹਜ਼ਾਰ ਇੱਕੀ ਚ ਦੁਬਾਰਾ ਹੋਈ ਅੱਠ ਲੱਖ ਅੱਠ ਹਜ਼ਾਰ ਰੁਪਏ ਦੇ ਵਿੱਚ, ਜਿਹੜਾ ਸ਼ਹਿਰ ਨੂੰ ਫਾਇਦਾ ਹੋਇਆ, ਡਿਵੈਲਪਮੈਂਟ ਵਾਸਤੇ ਆਏ ਪੈਸੇ ਕਿਤੇ ਵੀ ਅੱਛੇ ਕੰਮ ਦੇ ਉੱਤੇ ਲੱਗੇ। ਦੋ ਹਜ਼ਾਰ ਤੇਈ ਚ ਇਹ ਦੁਬਾਰਾ ਨੌ ਲੱਖ ਤੇ ਜਿਹੜੀ ਇਹਦੀ ਬੋਲੀ ਸੀ ਜਿਹੜੀ ਉਹ ਗਈ, ਅਤੇ ਹੁਣ ਜਦੋਂ ਇਹਨਾਂ ਨੇ ਆਕਸ਼ਨ ਕੀਤੀ ਹੈ, ਇਹਦੀ ਬੋਲੀ ਕੀਤੀ ਹੈ, ਅੱਗੇ ਠੇਕੇ ਤੇ ਦਿੱਤੀ ਹੈ ਸੌਰੀ, ਤੇ ਇਹ ਪੰਦਰਾਂ ਲੱਖ ਰੁਪਏ ਦੇ ਵਿੱਚ ਠੇਕੇ ਤੇ ਦਿੱਤੀ ਗਈ। ਕਿਸੇ ਨੂੰ ਕੁਛ ਹਾਲੇ ਪਤਾ ਨਹੀਂ ਸੀਗਾ, ਨਾ ਹੀ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਸਾਹਿਬ ਨੂੰ, ਨਾ ਕੌਂਸਲਰ ਸਾਹਿਬਾਨ ਨੂੰ, ਕਿ ਕਿਸੇ ਇੱਕ ਵਿਅਕਤੀ ਦਾ, ਵਿਸ਼ੇਸ਼ ਵਿਅਕਤੀ ਦਾ ਜਿਹੜਾ ਫੋਨ ਇਹਨਾਂ ਨੂੰ ਆਉਂਦਾ ਕਿ ਤੁਸੀਂ ਇਹ ਠੇਕੇ ਤੇ ਨਹੀਂ ਦੇ ਸਕਦੇ ਕਿਉਂਕਿ ਸਾਡੇ ਕੋਲ ਇਹਦੀ ਕੋਰਟ ਦੇ ਵਿੱਚੋਂ ਸਟੇ ਆ।
ਨੈਚੁਰਲੀ ਜਦੋਂ ਐਦਾਂ ਦੀ ਗੱਲ ਹੋਈ ਤਾਂ ਇਹਨਾਂ ਨੂੰ ਹੱਥਾਂ ਪੈਰਾਂ ਦੀ ਹੋ ਗਈ ਵੀ ਇਹ ਸਟੇ ਕਿਵੇਂ ਹੋ ਸਕਦੀ ਹੈ ਇਸ ਜ਼ਮੀਨ ਦੀ, ਇਹ ਤਾਂ ਮਿਊਨਿਸਪਲ ਕੌਂਸਲ ਦੀ ਜ਼ਮੀਨ ਹੈ। ਤਾਂ ਇਹ ਐਕਸ਼ਨ ਚਾਹੇ ਚਾਹੇ ਆਫੀਸਰ ਨੇ, ਚਾਹੇ ਉਹ ਪ੍ਰਧਾਨ ਤੇ ਸਾਰੇ ਕੌਂਸਲਰ ਸਾਹਿਬਾਨ ਨੇ ਜਿੰਨੇ ਵੀ ਇਹ ਆਏ, ਤਾਂ ਜਦੋਂ ਇਹਨਾਂ ਨੇ ਘੋਖ ਪੜਤਾਲ ਕੀਤੀ ਤਾਂ ਜਿਹੜੇ ਲੋਕ ਅੱਜ ਕਿਹਾ ਕਰਦੇ ਸੀ ਕਿ ਅਸੀਂ ਇਮਾਨਦਾਰੀ ਦੇ ਪਟੇ ਪਾਏ ਹੋਏ ਆ ਗਲਾਂ 'ਚ, ਇੱਕ ਇਮਾਨਦਾਰ ਦਾ ਸ਼ਬਦ ਹੁੰਦਾ, ਇਹ ਨਵਾਂ ਸ਼ਬਦ ਘੜ ਕੇ ਲਿਆਏ ਕਿ ਕੱਟੜ ਇਮਾਨਦਾਰ। ਉਹ ਕੱਟੜ ਇਮਾਨਦਾਰਾਂ ਦੀ ਸਰਕਾਰ 'ਚ ਇਹ ਇੱਕ ਸੌ ਛਪੰਜਾ ਵਿੱਘੇ ਜ਼ਮੀਨ ਜਿਹੜੀ ਹੈਗੀ ਆ, ਤਾਂ ਇਹ ਜੂਨ ਜੂਨ ਦੇ ਵਿੱਚ ਇਹ ਤੇਈ ਦੇ ਵਿੱਚ ਜਦੋਂ ਇਹਨਾਂ ਦੀ ਸਰਕਾਰ ਦੇ ਵਿੱਚ ਹੀ ਇਹ ਕੋਈ ਅਵਤਾਰ ਚੰਦ ਨਾਂ ਦੇ ਬੰਦੇ ਨੇ ਆਪਣੇ ਨਾਂ ਦੇ ਉੱਤੇ ਰੈਵਨਿਊ ਡਿਪਾਰਟਮੈਂਟ ਦੇ ਅਤੇ ਮੌਜੂਦਾ ਜਿੰਨੇ ਜਿਹੜੇ ਉਰੇ ਦਾ ਪੋਲੀਟੀਕਲ ਸਿਸਟਮ ਆ, ਭਾਵੇਂ ਉਹ ਕੋਈ ਇੱਥੇ ਐਮ ਐਲ ਏ ਆ, ਚਾਹੇ ਕੋਈ ਉਹਦੇ ਹਸਬੈਂਡ ਨੇ, ਚਾਹੇ ਕੋਈ ਹੋਰ ਇਹਨਾਂ ਦੇ ਨਾਲ ਜਿਹੜੇ ਮਿਲੇ ਹੋਏ ਉੱਪਰ, ਉਹਨਾਂ ਨਾਲ ਮਿਲ ਕੇ ਇਹਦੀ ਜਿਹੜੀ ਗਿਰਦਾਵਰੀ ਹੈਗੀ ਆ ਉਹ ਆਪਣੇ ਨਾਂ ਦੇ ਉੱਤੇ ਜਿਹੜੀ ਇਹ ਕਰਾਈ ਜੂਨ ਦੇ ਅੰਦਰ ਇਹ। ਸੋ ਇਹਦੇ ਵਿੱਚ ਸ- ਚਾਹੇ ਕੋਈ ਵੀ ਮਤਲਬ ਕਿ ਦੋਸ਼ੀ ਆ, ਚਾਹੇ ਉਹ ਮਿਊਨਿਸਪਲ ਕਮੇਟੀ ਦੀ ਦਾ ਕੋਈ ਅਧਿਕਾਰੀ ਵੀ ਇਨਵੋਲਵ ਹੋਵੇ, ਤਾਂ ਉਹ ਬਹੁਤ ਵੱਡੇ ਪੈਮਾਨੇ ਤੇ ਅਸੀਂ ਉਸ ਨੂੰ ਦੋਸ਼ੀ ਮੰਨਦੇ ਹਾਂ, ਚਾਹੇ ਕੋਈ ਛੋਟਾ ਅਧਿਕਾਰੀ ਆ, ਚਾਹੇ ਕੋਈ ਵੱਡਾ ਅਧਿਕਾਰੀ ਆ। ਕਿਉਂਕਿ ਜਿਹੜੀ ਵੈਸੇ ਤਾਂ ਜਿਹੜੀ ਗਰਦੌਰੀ ਜਿਹੜੀ ਦਰੁਸਤੀ ਕਰਨੀ ਹੈ, ਗਰਦੌਰੀ ਕਰਨੀ ਆ, ਇਹ ਰੈਵਨਿਊ ਡਿਪਾਰਟਮੈਂਟ ਨੇ ਕਰਨੀ ਆ। ਤੁਸੀਂ ਆਪਾਂ ਸਾਰੇ ਹੀ ਸਮਝਦਾਰ ਹਾਂ, ਸਿਆਣੇ ਆ, ਆਪਾਂ ਨੂੰ ਸਾਰਾ ਹੀ ਪਤਾ ਹੈ। ਪਰ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ ਹੈਗਾ, ਤਾਂ ਉਹਦੇ ਲਈ ਜਿਹੜੀ ਬੜੀ ਵੱਡੀ ਇਹ ਇੱਕ ਜਾਂਚ ਦਾ ਵਿਸ਼ਾ ਹੈ। ਤਾਂ ਇਹ ਇਨ- ਉਸੇ ਦੌਰਾਨ ਹੀ ਇਹ ਜਿਹੜਾ ਬੰਦਾ ਜਗਤਾਰ ਚੰਦ ਨਾਂ ਦਾ ਬੰਦਾ ਹੈ, ਤੇ ਇਸਨੇ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਕਿਹਾ ਕਿ ਇਹ ਜ਼ਮੀਨ ਤੋਂ ਮੈਂ ਪਿਛਲੇ ਸੱਤਰ ਪਝੱਤਰ ਸਾਲ ਤੋਂ ਮੈਂ ਕਾਬਜ਼ ਹਾਂ ਕਿ ਇਹ ਮੇਰੇ ਨਾਂ ਦੇ ਉੱਤੇ ਜਿਹੜੀ ਜ਼ਮੀਨ ਆ ਇਹ ਕੀਤੀ ਜਾਵੇ। ਨਾਲ ਹੀ ਇੱਕ ਹਾਈ ਕੋਰਟ ਦੇ ਅੰਦਰ ਇਹਨੇ ਕੇਸ ਪਾਤਾ ਤੇ ਉਹ ਕੇਸ ਦੀ ਡਾਇਰੈਕਸ਼ਨ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਇਹ ਕਰਾਤੀ ਕਿ ਇਹ ਜ਼ਮੀਨ ਦਾ ਜਿਹੜਾ ਡਿਸੀਜਨ ਵਿਦਨ ਫੋਰ ਵੀਕਸ ਜਿਹੜਾ ਇਹ ਕੀਤਾ ਜਾਵੇ। ਪਰ ਚਲੋ ਮੈਂ ਇਹਦੇ ਲਈ ਮੈਂ ਕਿਸੇ ਨੂੰ ਧੰਨਵਾਦ ਨਹੀਂ ਕਹਿੰਦਾ, ਮੈਂ ਤਾਂ ਡੀਸੀ ਸਾਹਿਬ ਦਾ ਧੰਨ- ਧੰਨਵਾਦ ਹੀ ਕਰਦੇ ਹਾਂ ਅਸੀਂ ਕਿ ਉਹਨਾਂ ਨੇ ਚਾਰ ਹਫ਼ਤਿਆਂ ਦੇ ਅੰਦਰ ਕੋਈ ਵੀ ਅਜਿਹਾ ਜਿਹੜਾ ਹੈਗਾ ਉਹ ਫੈਸਲਾ ਨਹੀਂ ਕੀਤਾ। ਪਰੰਤੂ ਹੁਣ ਜਿਹੜਾ ਇਹ ਸਾਰਾ ਕੁਛ ਆਇਆ, ਇਹਨਾਂ ਦੇ ਧਿਆਨ 'ਚ ਆਇਆ ਜਦੋਂ ਇਹਨਾਂ ਨੂੰ ਕਿਤੇ ਫੋਨ ਆਇਆ ਕਿ ਤੁਸੀਂ ਕਿਉਂ ਬੋਲੀ ਕਰ ਰਹੇ ਹੈਗੇ ਇਹ। ਇਹਦੀ ਸਾਡੇ ਕੋਲ ਜਿਹੜੀ ਸਿਵਲ ਕੋਰਟ ਦੇ ਵਿੱਚ ਸਟੇ ਹੈ, ਉਹਦੀ ਇਕੱਤੀ ਜੁਲਾਈ ਦੀ ਮੇਰੇ ਖਿਆਲ ਡੇਟ ਹੈ, ਇਕੱਤੀ ਜੁਲਾਈ ਹੈ ਜਦੋਂ ਹੈ ਉਨੱਤੀ ਜੁਲਾਈ ਉਨੱਤੀ ਜੁਲਾਈ ਦੀ ਜਿਹੜੀ ਉਹਦੀ ਡੇਟ ਆ ਉਹ ਪਈ ਹੋਈ ਹੈਗੀ ਆ।
ਉਨੱਤੀ ਜੁਲਾਈ।
ਤੇ ਇਹ ਜਿਹੜੀ ਅ, ਬਹੁਤ ਵੱਡਾ ਜਿਹੜਾ ਇਹ ਮਾਮਲਾ ਹੈਗਾ ਤੇ ਇਹਦਾ ਤੁਸੀਂ ਆਪ ਹੀ ਜਾਣਦੇ ਹੈਗੇ ਆ ਕਿ ਇਹ ਜਿਹੜੀ ਜਗ੍ਹਾ ਹੈਗੀ, ਜ਼ਮੀਨ ਹੈਗੀ ਆ, ਇਸ ਜ਼ਮੀਨ ਦਾ ਅੱਜ ਦੀ ਕੀਮਤ ਮੌਜੂਦਾ ਮੈਂ ਇਹ ਕਹਿ ਸਕਦਾ ਕਿ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਕਰੋੜ ਰੁਪਇਆ ਇਸ ਜ਼ਮੀਨ ਦਾ ਜਿਹੜਾ ਰੇਟ ਆ ਉਹ ਬਣਦਾ। ਆਪਣੇ ਨਾਲ ਹੀ ਪਟਿਆਲਾ ਰੋਡ ਤੇ ਤੁਸੀਂ ਦੇਖਦੇ ਆ ਦਸ ਕਰੋੜ ਰੁਪਏ ਦਾ ਏਕੜ ਹੈ ਜਿੱਥੇ ਡੀ ਮਾਰਟ ਵਗੈਰਾ ਬਣੇ ਹੋਏ ਹੈਗੇ ਆ। ਤਾਂ ਇਹ ਵੀ ਹਾਲਾਂਕਿ ਉਹ ਜਿਹੜੀ I can't ਸੇ, ਮੇਰਾ ਖਿਆਲ ਉਹ ਜੰਗਪੁਰੇ ਦੀ ਜ਼ਮੀਨ ਆ, ਹੈ ਨਾ, ਇਹ ਮਿਊਨਿਸਪਲ ਕਮੇਟੀ ਦੀ ਜ਼ਮੀਨ ਆ, ਉਹਦੇ ਨਾਲੋਂ ਵੀ ਵੱਧ ਰੇਟ ਇਹਦਾ ਹੋ ਸਕਦਾ ਇਹ। ਤੇ ਚਾਰ ਸੌ ਕਰੋੜ ਰੁਪਏ ਮੈਂ ਘੱਟੋ ਘੱਟ ਮਤਲਬ ਕਿ ਇਹਦੀ ਕੀਮਤ ਜਿਹੜੀ ਹੈਗੀ ਆ ਉਹ ਕਹਿ ਸਕਦਾ ਕਿ ਚਾਰ ਸੌ ਕਰੋੜ ਰੁਪਏ ਜਿਹੜੀ ਹੈਗੀ ਆ ਇਹ। ਤੇ ਉਹ ਗਰਦੌਰੀਆਂ ਦੀਆਂ ਜਿਹੜੀਆਂ ਹੋਈਆਂ, ਪਰੰਤੂ ਉਦੋਂ ਇਹਦੀ ਰਪਟ ਵੀ ਪਈ ਜਦੋਂ ਅਸੀਂ ਕਬਜ਼ਾ ਲਿਆ, ਉਹ ਰਪਟ ਦਾ ਨੰਬਰ ਵੀ ਹੈ ਸਾਡੇ ਕੋਲ ਤੇ ਉਹ ਰਪਟ ਜਿਹੜੀ ਪਈ ਹੈਗੀ ਆ, ਰਪਟ ਦੀ ਜਿਹੜੀ ਹੈਗੀ ਆ ਦੋ ਨੰਬਰ ਦੋ ਸੌ ਉਨਾਸੀ ਅਠਾਈ ਤਿੰਨ ਵੀਹ ਸੌ ਸਤਾਰਾਂ। ਹਾਂ, ਇਹ ਜਿਹੜੀ ਰੈਵਨਿਊ ਰਿਕਾਰਡ ਦੇ ਵਿੱਚ ਇਹ ਚੜੀ ਹੋਈ ਹੈਗੀ ਆ, ਇਹ ਜਿਹੜੀ ਰਪਟ ਪਈ ਹੈਗੀ ਆ ਇਹ। ਸੋ ਇਹ ਮੈਂ ਇਹ ਸੋਚਦਾ ਕਿ ਇਹ ਤੋਂ ਬ- ਇਹ ਜਿਹੜਾ ਇੱਥੇ ਵੱਡਾ ਐਡਾ ਵੱਡਾ ਜਿਹੜਾ ਫਰਾਡ ਹੋਇਆ, ਇਹ ਕਿਸੇ ਮਿਲੇ ਭੁਗਤ ਤੋਂ ਬਿਨਾਂ ਜਾਂ ਕਿਸੇ ਵੀ ਜਿਹੜੇ ਰੈਵਨਿਊ ਅਧਿਕਾਰੀਆਂ ਉਹ ਚਾਹੇ ਕੋਈ ਜਿਹੜੇ ਅਧਿਕਾਰੀ ਆ, ਅਸੀਂ ਇਹ ਮੰਗ ਕਰਦੇ ਹੈਗੇ ਆ ਕਿ ਤੁਰੰਤ ਜਿਹੜੀ ਇਹ ਇੱਕ ਤਾਂ ਗਿਰਦਾਵਰੀ ਜਿਹੜੀ ਹੈਗੀ ਆ ਉਹ ਮਿਊਨਿਸਪਲ ਕੌਂਸਲ ਦੇ ਨਾਂ ਤੇ ਡਿਪਟੀ ਕਮਿਸ਼ਨਰ ਇਹ ਕਰੇ। ਪਰ ਇੱਥੇ ਹੀ ਬਸ ਨਹੀਂ, ਇਹ ਤੋਂ ਬਾਅਦ ਜਿਹੜੇ ਵੀ ਅਧਿਕਾਰੀਆਂ ਦੀ ਬਦੌਲਤ ਇਹ ਹੋਇਆ ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਜਿਹੜਾ ਰਿਕਾਰਡ ਨੂੰ ਛੇੜਛਾੜ ਕੀਤੀ ਆ ਉਹਦਾ ਵੀ ਜਿਹੜਾ ਕੇਸ ਆ ਉਹ ਦਰਜ ਹੋਣਾ ਚਾਹੀਦਾ ਅਤੇ ਨਾਲ ਜਿਹੜੀ ਜਾਲਸਾਜ਼ੀ ਕੀਤੀ ਆ ਉਹ ਵੀ ਪਰਚਾ ਜਿਹੜਾ ਹੈਗਾ ਦਰਜ ਹੋਣਾ ਚਾਹੀਦਾ। ਅਤੇ ਜਿਹੜੀ ਸ਼ਹਿਰ ਦੀ ਜਿਹੜੀ ਇਹ ਬਹੁਤ ਮਤਲਬ ਕਿ ਕੀਮਤੀ ਜ਼ਮੀਨ ਜਿਹੜੀ ਹੈ ਉਹ ਜ਼ਮੀਨ ਜਿਹੜੀ ਸ਼ਹਿਰ ਨਿਵਾਸੀਆਂ ਨੂੰ, ਤਾਂ ਕਿ ਬੜਾ ਵੱਡਾ ਰੌਲਾ ਕੱਲ੍ਹ ਦਾ ਬਹੁਤ ਜ਼ਿਆਦਾ ਕਿ ਇੱਥੇ ਹੀ ਚੁੱਪ ਕਰਕੇ ਨਹੀਂ ਬੈਠਾਂਗੇ। ਜਿਹੜੀ ਅੱਤ ਦੀ ਜਿਹੜੀ ਪੂਰੀ ਅੱਤ ਜਿਹੜੀ ਚੱਕੀ ਹੋਈ ਹੈਗੀ ਆ ਇਹਨਾਂ ਨੇ ਕਰਪਸ਼ਨ ਦੇ ਵੱਲੋਂ, ਉਹਦੇ ਲਈ ਜਿਹੜੀ ਅਸੀਂ ਵੱਡੇ ਪੱਧਰ ਦੇ ਉੱਤੇ ਜਿਹੜੀ ਲੜਾਈ ਆ ਉਹ ਲੜਾਂਗੇ। ਪਹਿਲਾਂ ਤੁਹਾਡੇ ਯਾਦ ਹੋਏਗਾ ਕਿ ਜਿਹੜੀ ਜੀਰਕਪੁਰ ਰੋਡ ਦੇ ਉੱਤੇ ਜਦੋਂ ਆਪਾਂ ਟੋਲ ਬੈਰੀਅਰ ਟੱਪਦੇ ਹਾਂ, ਰਾਈਟ ਹੈਂਡ ਸਾਈਡ ਤੇ ਲਗਭਗ ਨੱਬੇ ਵਿੱਘੇ ਅੱਸੀ ਵਿੱਘੇ ਥਾਂ ਸੀ, ਉਹਦੀ ਵੀ ਕਿੰਨੀ ਜੀ ਬਿਆਸੀ ਬਿਆਸੀ ਵਿੱਘੇ ਜਿਹੜੀ ਥਾਂ ਸੀ, ਤਾਂ ਉਹ ਥਾਂ ਦਾ ਵੀ ਅਸੀਂ ਬਹੁਤ ਵੱਡੀ ਪੱਧਰ ਦੇ ਉੱਤੇ ਲੜਾਈ ਲੜੀ ਔਰ ਲਗਭਗ ਵੀਹ ਤੋਂ ਉੱਤੇ ਬੰਦਿਆਂ ਦੇ, ਵੀਹ ਪੱਚੀ ਬੰਦਿਆਂ ਦੇ ਉੱਤੇ ਹੈ ਚੌਵੀ, ਪੱਚੀ, ਇਕੱਤੀ, ਇਕੱਤੀ ਬੱਤੀ ਬੰਦਿਆਂ ਦੇ ਉੱਤੇ ਜਿਹੜਾ ਉਹ ਪਰਚਾ ਸੀਗਾ ਉਹ ਦਰਜ ਕਰਾਇਆ ਤੇ ਉਹ ਹੁਣ ਵੀ ਉਸ ਮਾਮਲੇ 'ਚ ਵੀ ਬੜੀ ਛੇੜਛਾੜ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਇੱਥੇ ਕੋਰਟ ਦੇ ਵਿੱਚ ਵੀ ਬੜੀ ਪੈਰਵਾਈ ਕਰ ਰਹੇ ਹੈਗੇ ਸਾਡੇ ਵਕੀਲ ਸਾਹਿਬਾਨ ਤੇ ਹੋਰ ਵੀ ਅਸੀਂ ਵੱਡੇ ਵੱਡੇ ਪੱਧਰ ਦੇ ਉੱਤੇ ਸਾਡੀ ਇਹ ਆ ਕਿ ਇੰਨੀ ਜਿਹੜੀ ਜ਼ਮੀਨ ਆ ਉਹ ਸ਼ਹਿਰ ਦੀ ਉਹ ਲੁੱਟੀ ਨਾ ਜਾਏ, ਤਾਂ ਜਿਹੜਾ ਸ਼ਹਿਰ ਦੀ ਇੱਕ ਇੱਕ ਕੋਨਾ, ਮੈਂ ਉਹਨਾਂ ਨੂੰ ਵੀ ਤੁਹਾਡੇ ਰਾਹੀਂ ਅਸੀਂ ਸਾਰੇ ਜਣੇ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਹਾਡਾ ਭੁਲੇਖਾ ਹੋਏਗਾ ਜੇ ਠੀਕ ਹੈ ਤੁਸੀਂ ਵਕਤੀ ਤੌਰ ਤੇ ਕਿਸੇ ਤਰੀਕੇ ਦੇ ਨਾਲ ਸੱਤਾ ਤੇ ਕਾਬਜ ਹੋ ਗਏ, ਜੇ ਸੱਤਾ ਤੇ ਕਾਬਜ ਹੋਏ ਆ ਤਾਂ ਤੁਹਾਡਾ ਫਰਜ਼ ਬਣਦਾ ਕਿ ਅੱਜ ਤੁਸੀਂ ਇੱਥੇ ਡਿਵੈਲਪਮੈਂਟ ਕਰਾਓ, ਨਾ ਕਿ ਤੁਸੀਂ ਲੁੱਟ ਖਸੁੱਟ ਕਰਾਓ। ਤੁਹਾਡਾ ਇਹ ਨਹੀਂ ਬਣਦਾ ਹੈਗਾ ਕਿ ਤੁਸੀਂ ਕਿਤੇ ਜ਼ਮੀਨ ਵਿਹਲੀ ਪਈ ਆ ਉਹਦੇ ਤੇ ਕਬਜ਼ਾ ਕੀਤਾ ਜਾਏ। ਅੱਜ ਸਾਨੂੰ ਮੈਂ ਬਾਕੀ ਚਲੋ ਅਸੀਂ ਬੈਠੇ ਆ ਸਾਰੇ, ਤੇ ਮੈਂ ਸਾਰਿਆਂ ਵੱਲੋਂ ਇਹਨਾਂ ਵੱਲੋਂ ਇੱਕ ਜਵਾਬ ਮੰਗਦਾ ਮੈਂ ਉਹਨਾਂ ਤੋਂ ਜਿਹੜੀ ਇੱਥੇ ਦੀ ਐਮ ਐਲ ਏ ਆ, ਵੀ ਤੂੰ ਤਾਂ ਕਿਹਾ ਕਰਦੀ ਸੀ ਕਿ ਐਮ ਐਲ ਏ ਤੋਂ ਬਿਨਾਂ ਤਾਂ ਚੱਪਲ ਚੋਰੀ ਨਹੀਂ ਹੋ ਸਕਦੀ, ਤੇ ਚੱਪਲ ਨਹੀਂ ਚੋਰੀ ਹੋ ਸਕਦੀ ਤਾਂ ਮੈਨੂੰ ਇਸ ਗੱਲ ਦਾ ਜਵਾਬ ਦੇ ਕਿ ਜਿਹੜੇ ਬਨੂੜ ਦੇ ਵਿੱਚ ਅਸੀਂ ਇੱਥੇ ਪੈਸਾ ਲੈ ਕੇ ਆਇਆ ਸੀਗਾ ਮੈਂ ਕਮਿਊਨਿਟੀ ਸੈਂਟਰ ਬਣਾ ਕੇ ਦੇਣ ਦੇ ਲਈ, ਉਹ ਕਿਉਂ ਵਾਪਸ ਗਿਆ? ਅੱਜ ਰਾਜਪੁਰੇ ਦਾ ਸੱਤ ਕਰੋੜ ਰੁਪਇਆ ਇੰਪਰੂਵਮੈਂਟ ਟਰਸਟ ਦਾ ਕਿਉਂ ਵਾਪਸ ਗਿਆ? ਅੱਜ ਗਿਆਰਾਂ ਕਰੋੜ ਰੁਪਇਆ ਜਿਹੜਾ ਮੈਂ ਬੀ ਐਮ ਐਲ ਤੋਂ ਪਾਣੀ ਚੁਕਾ ਕੇ ਪੂਰੇ ਰਾਜਪੁਰਾ ਸ਼ਹਿਰ ਨੂੰ ਮੈਂ ਦੇਣਾ ਸੀਗਾ ਉਹ, ਤੇ ਉਹ ਪੈਸਾ ਕਿੱਥੇ ਗਿਆ? ਅੱਜ ਪੰਦਰਾਂ ਸੋਲਾਂ ਕਰੋੜ ਰੁਪਇਆ ਉਹ ਪਿੰਡਾਂ ਦਾ ਜਿਹੜਾ ਵਿਕਾਸ ਲਈ ਮੈਂ ਲਿਆ ਕੇ ਦਿੱਤਾ ਸੀ ਉਹ ਕਿਉਂ ਵਾਪਸ ਅਤੇ ਕਿੱਥੇ ਗਿਆ? ਹਾਂਜੀ, ਇਹ ਉਹ ਉਹ ਕਿਉਂਕਿ ਅੱਜ ਉਹ ਚੁਣੇ ਹੋਏ ਨੁਮਾਇੰਦੇ ਨੇ ਤਾਂ ਉਹ ਆਨਸਰੇਬਲ ਨੇ ਇਸ ਗੱਲ ਦੇ ਲਈ, ਤੇ ਸਾਡੇ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਰੁਕੀ ਆ ਉਹਦੇ ਕਰਕੇ ਮਤਲਬ ਕਹਿੰਦਾ ਵੀ ਉਹਦੇ ਕਸੂਰਵਾਰ ਜੇ ਅੱਜ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਉਰੇ ਤੇ ਉਰੇ ਦੀ ਮੌਜੂਦਾ ਐਮ ਐਲ ਏ ਆ। ਇਸ ਜ਼ਮੀਨ ਨੂੰ ਹਥਿਆਣ ਦੇ ਲਈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਇੱਥੇ ਦੀ ਐਮ ਐਲ ਏ ਜ਼ਿੰਮੇਵਾਰ ਹੈ ਅਤੇ ਉਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਜ਼ਮੀਨ ਨਹੀਂ ਜਾ ਸਕਦੀ ਬਨੂੜ ਦੀ, ਇਹ ਮੈਂ ਕਹਿ ਸਕਦਾ, ਬਾਕੀ ਮੇਰੇ ਸਾਥੀ।
ਮੈਡਮ, ਕੱਲ ਇੱਕ ਅ, ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਇੱਕ ਮੀਟਿੰਗ ਕੀਤੀ ਹੈ, ਉੱਥੇ ਪ੍ਰੈਸ ਕਾਨਫਰੰਸ ਕੀਤੀ ਜਿਸ ਵਿੱਚ ਚਾਰ ਸੌ ਕਰੋੜ ਦੀ ਜ਼ਮੀਨ ਦੇ ਘੁਟਾਲੇ ਦੀ ਗੱਲ ਕੀਤੀ ਹੈ ਕੋਈ ਨਗਰ ਕੌਂਸਲ ਨੇ। ਮੈਡਮ, ਕੀ ਕਹਿਣਾ ਚਾਹੋਗੇ?
ਦੇਖੋ, ਬਨੂੜ ਵਿੱਚ ਇੱਕ ਨਗਰ ਕੌਂਸਲ ਦੀ ਜ਼ਮੀਨ ਹੈ ਜਿਹੜੀ ਕਿ ਨਗਰ ਕੌਂਸਲ ਹੀ ਠੇਕੇ ਤੇ ਦਿੰਦਾ ਸੀ। ਉਹ ਕੁਛ ਲੋਕਾਂ ਨੇ ਇਹਨੂੰ ਕੋਈ ਚਾਲਬਾਜ਼ੀ ਲਾ ਲਓ, ਜਾਲਸਾਜ਼ੀ ਲਾ ਲਓ ਕਰਕੇ ਹੀ, ਜਿਵੇਂ ਪਟਵਾਰੀ ਪਟਵਾਰੀ ਹੋ ਗਿਆ ਔਰ ਆਪਣਾ ਤਹਿਸੀਲਦਾਰ, ਉੱਥੇ ਕੋਈ ਕਰਕੇ ਇਹਨਾਂ ਨੇ ਵਿੱਚੋਂ ਅੰਦਰੋਂ ਪੇਪਰ ਚੇਂਜ ਕੀਤੇ ਹੈ। ਉਹ ਜਦੋਂ ਹੀ ਸਾਡੇ ਨਿਗਾਹ 'ਚ ਮੁੱਦਾ ਆਇਆ, ਅਸੀਂ ਨਾਲ ਦੀ ਨਾਲ ਸੀਐਮ ਸਾਹਿਬ ਨੂੰ ਕਿਹਾ। ਸੀਐਮ ਸਾਹਿਬ ਨੇ ਡੀਸੀ ਮੋਹਾਲੀ ਨੂੰ ਆਰਡਰ ਦਿੱਤੇ ਆ, ਉਹਦੀ ਪੂਰੀ ਇਨਕੁਆਇਰੀ ਚੱਲ ਰਹੀ ਹੈ। ਕੋਈ ਵੀ ਦੋਸ਼ੀ ਉਹ 'ਚੋਂ ਬਖਸ਼ਿਆ ਨਹੀਂ ਜਾਊਗਾ ਜਿਨ੍ਹਾਂ ਨੇ ਕੋਈ ਪੇਪਰਾਂ ਨਾਲ ਜਾਂ ਸਰਕਾਰੀ ਕਾਗਜ਼ਾਂ ਨਾਲ ਕੋਈ ਛੇੜਛਾੜ ਕੀਤੀ ਹੈ, ਔਰ ਉਹਦੀ ਬੜੀ ਜਲਦੀ ਹੀ ਸਾਹਮਣੇ ਆਜੂ। ਔਰ ਮੈਂ ਭਰੋਸਾ ਦਵਾਨੀ ਹਾਂ ਕਿ ਜਿਹੜੀ ਜ਼ਮੀਨ ਸਰਕਾਰੀ ਹੈ, ਲੋਕਾਂ ਦੀ ਜ਼ਮੀਨ ਹੈ, ਸਰ ਕਮੇਟੀ ਦੀ ਜ਼ਮੀਨ ਹੈ, ਉਹ ਕਿਸੇ ਕੋਲੇ ਨਹੀਂ ਜਾਊਗੀ, ਕੋਈ ਉੱਥੇ ਠੱਗੀਬਾਜ਼ੀ ਨਹੀਂ ਹੋਊਗੀ। ਔਰ ਪੁਰਾਣੇ ਵਿਧਾਇਕ ਸਾਹਿਬ ਨੂੰ ਵੀ ਮੈਂ ਇੱਕ ਗੱਲ ਕਹਿਨੀ ਆ ਵੀ ਤੁਸੀਂ ਜਾ ਕੇ ਉੱਥੇ ਬੋਲੇ, ਮੈਨੂੰ ਬੜਾ ਅੱਛਾ ਲੱਗਿਆ ਕਿ ਚਲੋ ਤੁਸੀਂ ਉੱਠੇ ਜਾਗੇ ਤਾਂ ਸਹੀ, ਪਰ ਇੱਕ ਗੱਲ ਦੱਸੋ ਵੀ ਤੁਸੀਂ ਉੱਥੇ ਅੱਜ ਤੱਕ ਕੀਤਾ ਕੀ ਹੈ? ਉਹ ਕਹਿੰਦੇ ਆ ਜੀ ਕਮੇਟੀ 'ਚ ਪੈਸਾ ਆਇਆ, ਕਰੋੜ ਰੁਪਈਆ ਆਇਆ, ਵਾਪਸ ਚਲਾ ਗਿਆ। ਕਮੇਟੀ 'ਚ ਕਰੋੜ ਰੁਪਈਆ ਆਇਆ, ਉੱਥੇ ਇੱਕ ਭਵਨ ਬਣਾਉਣਾ ਸੀ, ਕਮਿਊਨਿਟੀ ਸੈਂਟਰ ਬਣਾਉਣਾ ਸੀਗਾ। ਉਹ ਕਮਿਊਨਿਟੀ ਸੈਂਟਰ ਬਣਾ ਦੋ ਸਾਲ ਇਹਨਾਂ ਕੋਲੇ ਸੀਗਾ, ਉਹ ਪੈਸਾ ਦੋ ਸਾਲ ਪਿਆ ਰਿਹਾ। ਉਹਦੀ ਇੱਕ ਮਿਆਦ ਹੁੰਦੀ ਹੈ ਵਾਪਸ ਜਾਣ ਦੀ, ਉਹ ਵਾਪਸ ਚਲਾ ਗਿਆ। ਕਿਉਂ ਨਹੀਂ ਉਦੋਂ ਕੀਤਾ? ਫਿਰ ਉਹ ਕਹਿੰਦੇ ਆ ਜੀ ਇੰਪਰੂਵਮੈਂਟ ਟਰਸਟ ਦਾ ਸੱਤ ਕਰੋੜ ਰੁਪਈਆ ਵਾਪਸ ਚਲਾ ਗਿਆ। ਮੈਂ ਕੱਲ੍ਹ ਉਹਨਾਂ ਦਾ ਸਾਰਾ ਸੁਣ ਰਹੀ ਸੀ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਤੁਹਾਨੂੰ ਸ਼ਾਇਦ ਜਾਂ ਤਾਂ ਨੌਲੇਜ ਨਹੀਂ ਹੈ ਪੂਰੀ, ਜਾਂ ਤਾਂ ਨੌਲੇਜ ਲੈ ਕੇ ਬੈਠਿਆ ਕਰੋ। ਇੰਪਰੂਵਮੈਂਟ ਟਰਸਟ ਜਿਹੜੀਆਂ ਘਾਟੇ 'ਚ ਚੱਲ ਰਹੀਆਂ ਸੀ, ਉਹ ਕਮੇਟੀ 'ਚ ਮਰਜ ਹੋ ਗਈਆਂ, ਉਹ ਪੈਸਾ ਕਮੇਟੀ 'ਚ ਆ ਗਿਆ, ਉਹ ਪੈਸਾ ਕਿਤੇ ਨਹੀਂ ਗਿਆ। ਲੋਕਾਂ ਨੂੰ ਮਿਸਗਾਈਡ ਨਾ ਕਰੋ, ਲੋਕਾਂ ਨੂੰ ਅੱਗੇ ਸਹੀ ਜੋ ਤੱਥ ਹੈ ਉਹੀ ਰੱਖੋ।
ਮੈਡਮ, ਜਿਵੇਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਦ ਅਸੀਂ ਆਵਾਜ਼ ਚੱਕੀ ਹੈ ਤਾਂ ਇਹ ਐਕਸ਼ਨ ਹੋਇਆ ਹੈ, ਕਿਉਂਕਿ ਉੱਥੇ ਪ੍ਰਧਾਨ ਵੀ ਮੌਜੂਦ ਸੀ ਨਗਰ ਕੌਂਸਲ ਦੇ, ਤੇ ਉਹਨਾਂ ਨੇ ਕਿਹਾ ਤਾਂ ਨਹੀਂ ਤਾਂ ਇਹ ਸਿੱਧਾ ਡਾਇਰੈਕਟ ਤੁਹਾਡਾ ਤੇ ਅ, ਮਿੱਤਲ ਜੀ ਦਾ ਨਾਂ ਲੈ ਕੇ ਉਹਨਾਂ ਨੇ ਜਿਹੜਾ ਹੈ ਕਟਾਸ਼ ਕੀਤਾ ਹੈ।
ਇਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਇਨਕੁਆਰੀ ਕਦੋਂ ਦੀ ਚੱਲ ਰਹੀ ਹੈ। ਜਦੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਨਾ ਵੀ ਇਨਕੁਆਰੀ ਚੱਲ ਗਈ, ਉਸ ਤੋਂ ਬਾਅਦ ਇਹਨਾਂ ਦਾ ਇੱਕ ਬਹੁਤ ਵਧੀਆ ਢੰਗ ਹੈ। ਪਹਿਲਾਂ ਤਾਂ ਚੁੱਪ ਕਰਕੇ ਬੈਠੇ ਰਹਿੰਦੇ ਆ, ਇਹ ਦੇਖਦੇ ਆ ਕਿ ਮੇਰੀ ਕਿਤੇ ਸੈਟਿੰਗ ਹੋ ਸਕਦੀ ਹੈ। ਜਦੋਂ ਉਹਨਾਂ ਨੂੰ ਲੱਗੇ ਵੀ ਇਨਕੁਆਰੀ ਚੱਲ ਗਈ, ਉਸ ਤੋਂ ਬਾਅਦ ਮੀਡੀਆ ਦੇ ਸਾਹਮਣੇ ਆ ਕੇ ਰੋਲਾ ਪਾਉਣ ਲੱਗ ਜਾਂਦੇ ਆ। ਉਹਨਾਂ ਨੂੰ ਕਹਿੰਦੀ ਆ, ਆਮ ਆਦਮੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਅਸੀਂ ਕਬਜ਼ੇ ਛਡਾਉਣ ਆਏ ਆ, ਨਾ ਕਿ ਕਬਜ਼ੇ ਕਰਾਉਣ। ਤੁਸੀਂ ਬੇਫਿਕਰ ਹੋ ਕੇ ਬੈਠੇ ਰਹੋ। ਲੋਕਾਂ ਦੀ ਜਿਹੜੀ ਜਗ੍ਹਾ ਹੈਗੀ ਹੈ, ਕਮੇਟੀ ਦੀ ਜਗ੍ਹਾ ਹੈਗੀ ਹੈ, ਉਹ ਮਿਊਨਿਸਪੈਲਿਟੀ ਕੋਲ ਹੀ ਰਹੂਗੀ। ਇਹਨਾਂ ਦਾ ਤਾਂ ਉਹ ਗੱਲ ਹੈ ਵੀ ਚੋਰ ਮਚਾਏ ਸ਼ੋਰ। ਮੈਨੂੰ ਲੱਗਦਾ ਇਹਨਾਂ ਨੂੰ ਬੈਠਿਆਂ ਨੂੰ ਨਾ ਆਪ ਦੀਆਂ ਗੱਲਾਂ ਯਾਦ ਆਈ ਜਾਂਦੀਆਂ ਵੀ ਅਸੀਂ ਜ਼ਮੀਨਾਂ ਤੇ ਕਬਜ਼ੇ ਕੀਤੇ, ਅਸੀਂ ਉੱਥੇ ਕਬਜ਼ੇ ਕੀਤੇ। ਇਹਨਾਂ ਨੂੰ ਉਹ ਚੀਜ਼ਾਂ ਯਾਦ ਆਈ ਜਾਂਦੀਆਂ, ਉਹ ਵਿਚਾਰੇ ਆਪਦਾ ਸੁਪਨਿਆਂ 'ਚ ਦੇਖਦੇ ਵੀ ਬੈਠੇ ਜਾਗਦੇ ਵੀ ਉਹੀ ਚੀਜ਼ਾਂ ਬੋਲੀ ਜਾਂਦੇ ਨੇ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।